ਸਤਿ ਸ੍ਰੀ ਅਕਾਲ ਜੀ, VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਸਾਰੀਆਂ ਭੈਣਾਂ ਦਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਚੈਨਲ ਤੇ ਆਉਣ ਲਈ, ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅੱਜ ਆਪਾਂ ਬਹੁਤ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੇ ਸਰਦਾਰੀ ਲੁੱਕ ਦੇ ਸੂਟ ਹੈ ਜੀ, ਪਾਰਟੀ ਵੀਅਰ ਸੂਟ ਆਉਣਗੇ ਜੀ। ਟਿਸ਼ੂ ਬਰਬਰੀ ਦੇ ਇਹ ਸ਼ਰਟ ਆਊਗੀ ਜੀ, ਨਾਲ ਤਿੰਨ ਮੀਟਰ ਦੀ ਪਿਓਰ ਕਰੇਪ ਦੀ ਬਾਟਮ ਆਊਗੀ। ਟਿਸ਼ੂ ਬਰਬਰੀ ਦਾ ਹੀ ਦੁਪੱਟਾ ਆਊਗਾ ਪੂਰਾ ਖੁੱਲ੍ਹਾ ਡੁੱਲਾ ਢਾਈ ਮੀਟਰ ਦਾ ਜੀ। ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ ਜੀ, ਤਿੰਨ ਮੀਟਰ ਬਾਟਮ ਦੀ ਕੱਟ ਹੈ, ਢਾਈ ਮੀਟਰ ਦੁਪੱਟੇ ਦੀ ਕੱਟ ਹੈ। ਸਾਰੇ ਨਿਊ ਡਿਜ਼ਾਈਨ ਹੈ ਜੀ, ਨਿਊ ਸਾਰੇ ਕਲਰ ਹੈ ਤੇ ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ। ਬਹੁਤ ਹੀ ਪਿਆਰੇ ਪਿਆਰੇ ਜੇ ਸੋਹਣੇ ਸੋਹਣੇ ਜੇ ਸੂਟ ਹੈ ਜੀ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ, ਦੋ ਹਜ਼ਾਰ ਪੰਜਾਹ ਰੁਪਏ ਦਾ ਇਹ ਸੂਟ ਹੈ, ਸ਼ਿਪਿੰਗ ਇਹਨਾਂ ਦੇ ਨਾਲ ਫ੍ਰੀ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਜੀ ਇਹਨਾਂ ਦੇ ਕਲਰ ਹੈ ਜੀ, ਸਾਰੇ ਸਰਦਾਰੀ ਕਲਰ ਆਉਣਗੇ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਡਿਜ਼ਾਈਨਿੰਗ ਸਾਰੀ ਨਵੀਂ ਆਊਗੀ ਜੀ ਆਪਣੇ ਕੋਲੇ, ਕੋਈ ਵੀ ਡਿਜ਼ਾਈਨ ਪੁਰਾਣਾ ਨਹੀਂ ਹੈ ਜੀ। ਇਹ ਵਾਲੇ ਡਿਜ਼ਾਈਨ ਮਾਰਕੀਟ ਦੇ ਵਿੱਚ ਹਜੇ ਤੱਕ ਨਹੀਂ ਆਏ ਜੀ। ਇਹ ਵਾਲੇ ਡਿਜ਼ਾਈਨ ਸਾਰੇ ਆਪਣੇ ਕੋਲੇ ਨਵੇਂ ਡਿਜ਼ਾਈਨ ਹੈ ਜੀ, ਕੋਈ ਵੀ ਡਿਜ਼ਾਈਨ ਤੁਹਾਨੂੰ ਰਿਪੀਟ ਨਹੀਂ ਮਿਲੂਗਾ। ਇਹ ਵਾਲੇ ਸੂਟ ਰਾਮਟੈਕਸ ਦੇ ਆਉਣਗੇ ਜੀ, ਬਹੁਤ ਹੀ ਲਾਈਟ weight fabric ਹੈ ਜੀ। ਇੱਕ ਹਜ਼ਾਰ ਪੰਜਾਹ ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ, ਸ਼ਿਪਿੰਗ ਇਹਨਾਂ ਦੇ ਨਾਲ ਫ੍ਰੀ ਹੈ। ਬਹੁਤ ਹੀ ਲਾਈਟ weight ਜਿਹਾ ਫੈਬਰਿਕ ਹੈ ਜੀ, ਪੰਜ ਮੀਟਰ ਆਲ ਓਵਰ ਦਾ ਸੂਟ ਆਊਗਾ ਜੀ ਰਾਮਟੈਕਸ ਬ੍ਰਾਂਡ ਦਾ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜਣਾ ਹੈ ਜੀ ਸਾਡੇ ਦਿੱਤੇ ਹੋਏ WhatsApp number ਤੇ, ਤੇ ਤੁਹਾਡੀ ਬੁਕਿੰਗ ਹੋ ਜੂਗੀ ਜੀ ਸਾਡੇ ਕੋਲੇ। ਪੇਮੈਂਟ ਆਪਣੀ ਔਨਲਾਈਨ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ ਆਪਣੇ ਕੋਲੇ ਨਹੀਂ ਹੈ ਜੀ, ਆਪਣੀ ਪੇਮੈਂਟ ਔਨਲਾਈਨ ਹੀ ਹੁੰਦੀ ਹੈ ਜੀ। ਇਹ ਵਾਲੇ ਸੂਟ ਕਾਟਨ ਦੇ ਆਉਣਗੇ ਜੀ, ਬਹੁਤ ਸੋਹਣੀ ਤੇ ਬਹੁਤ ਹੀ ਜ਼ਿਆਦਾ ਸੌਫਟ ਕਾਟਨ ਹੈ ਜੀ। ਮਲਮਲ ਕਾਟਨ ਵੀ ਕਹਿ ਦਿੰਦੇ ਆ ਜੀ ਇਹਨੂੰ, ਔਰਗੈਨਿਕ ਕਾਟਨ ਵੀ ਕਹਿ ਦਿੰਦੇ ਆ ਤੇ ਸੌਫਟ ਕਾਟਨ ਵੀ ਕਹਿ ਦਿੰਦੇ ਆ ਜੀ। ਬਹੁਤ ਹੀ ਪਿਆਰੀ ਕਾਟਨ ਹੈ ਜੀ। ਇੱਕ ਪਚੱਤਰ ਕੱਟ ਸ਼ਰਟ ਦੀ ਆਊਗੀ ਜੀ, ਨਾਲ ਦੋ ਮੀਟਰ ਦੀ ਬਾਟਮ ਆਊਗੀ ਜੀ। ਜੇ ਛੋਟਾ ਪਣਾ ਹੋਊਗਾ ਤਾਂ ਢਾਈ ਮੀਟਰ ਦੀ ਬਾਟਮ ਹੋਊਗੀ ਜੀ। ਤੇ ਬਹੁਤ ਹੀ ਖੁੱਲ੍ਹਾ ਡੁੱਲਾ ਇਹਨਾਂ ਦੇ ਨਾਲ ਢਾਈ ਮੀਟਰ ਦਾ ਦੁਪੱਟਾ ਆਊਗਾ ਜੀ। ਫੋਰ ਸਾਈਡ ਦੁਪੱਟੇ ਦੇ ਉੱਪਰ ਵਰਕ ਕਰਿਆ, ਵਿੱਚ ਦੁਪੱਟੇ ਦੇ ਬੂਟੀ ਬਣੀ ਹੋਈ ਹੈ। ਦੁਪੱਟੇ ਦੀ ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ ਜੀ ਵੀ ਛੋਟਾ ਹੋਊਗਾ, ਬਹੁਤ ਹੀ ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ। ਇਹ ਵਾਲੇ ਸੂਟ ਬਰਬਰੀ ਦੇ ਆਉਣਗੇ ਜੀ। ਬਰਬਰੀ ਦੀ ਸ਼ਰਟ ਹੈ, ਨਾਲ ਮਸਲੀਨ ਦੀ ਬਾਟਮ ਹੈ, ਨਾਲ ਬਰਬਰੀ ਦੀ ਦੁਪੱਟਾ ਹੈ ਜੀ। ਸੌਫਟ ਬਰਬਰੀ ਹੈ ਜੀ ਇਹ। ਸਾਢੇ ਸਤਾਰਾਂ ਸੌ ਇਹਨਾਂ ਦਾ ਪ੍ਰਾਈਸ ਹੈ ਜੀ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਘੰਟੀ ਵਾਲਾ ਬਟਨ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਵੀਡੀਓ ਦੇਖਦੇ ਦੇਖਦੇ ਜੀ ਇੱਕ ਲਾਈਕ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ ਤੇ ਸਾਰੀਆਂ ਭੈਣਾਂ ਆਪਣੇ ਤੋਂ ਸੂਟ ਲੈ ਸਕਣ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ ਜੀ ਸੂਟਾਂ ਬਾਰੇ, ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.